ਕਿ ਆਮ ਲੋਕਾਂ ਦੀ ਮਿਹਨਤ ਦੀ ਕਮਾਈ ਉਡਾ ਕੇ ਚੋਰ ਭੱਜ ਨਹੀਂ ਸਕਦੇ ਬਹੁਤੀ ਦੂਰ। ਦੋਸਤੋ, ਝਪਟ ਮਾਰਾਂ ਨੂੰ nawanshahr police ਪ੍ਰਸ਼ਾਸਨ ਨੇ ਅਜਿਹਾ ਝਟਕਾ ਦਿੱਤਾ ਹੈ ਕਿ ਉਹਨਾਂ ਦੇ ਮਾੜੇ ਸੁਪਨੇ ਹੋ ਗਏ ਚਕਨਾਚੂਰ। ਦੋਸਤੋ, ਝਪਟ ਮਾਰਾਂ ਦੇ ਮਾੜੇ ਸੁਪਨੇ ਹੋ ਗਏ ਚਕਨਾ ਚੂਰ। ਦੋਸਤੋ, ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri। ਸਾਥੀਓ, ਜੇ ਚੋਰਾਂ ਦੇ ਬਾਰ-ਬਾਰ ਚੋਰੀ ਕਰਨ ਨਾਲ, ਸਰਗਰਮ ਹੋਣ ਨਾਲ ਡਰ ਪਨਪਦਾ ਹੈ, ਤਾਂ ਡੈਫੀਨੇਟਲੀ ਜਦੋਂ police ਪ੍ਰਸ਼ਾਸਨ ਆਪਣਾ ਤੁਰੰਤ ਰਵੱਈਆ ਦਿਖਾਉਂਦੀ ਹੈ, ਪੁਖਤਾ ਕਾਰਵਾਈ ਕਰਦੀ ਹੈ, ਤਾਂ ਚੋਰਾਂ ਦੇ ਜਿਹੜੇ ਹੌਸਲੇ ਵੀ ਟੁੱਟਦੇ ਆ। ਦੱਸ ਦਈਏ, ਤਿੰਨ ਵਾਰਦਾਤਾਂ, ਤਿੰਨ ਮੁਜਰਮ, ਦੋ ਕਾਬੂ, ਇੱਕ ਭਗੌੜਾ ਤੇ police ਨੇ ਗਰਮ-ਗਰਮ ਲੋਹੇ ਤੇ ਮਾਰਿਆ ਤਗੜਾ ਹਥੌੜਾ, ਮਾਰਿਆ ਤਗੜਾ ਹਥੌੜਾ। ਸਾਥੀਓ, ਇੱਕ ਪਤੀ, ਇੱਕ ਪਤਨੀ ਤੇ ਇੱਕ ਦਿਓਰ, ਤਿੰਨੋਂ ਹੀ ਚੋਰ। ਇਹ ਇੱਕ ਗਰੋਹ ਜਿਹੜਾ ਪਿਛਲੇ ਸਮੇਂ 'ਚੋਂ ਆਪਣੇ ਏਰੀਏ ਵਿੱਚ, ਆਪਣੇ ਹਲਕੇ ਵਿੱਚ ਐਕਟਿਵ ਸੀ। ਇਹਨਾਂ ਨੇ ਚੌਵੀ ਤਰੀਕ ਨੂੰ ਪਹਿਲਾਂ ਰਾਹੋਂ ਵਿਖੇ ਮਮਤਾ ਰਾਣੀ ਔਰਤ ਦਾ ਨਾਮ ਹੈ, ਜੋ ਖੋਸਲਾ ਮਹੱਲੇ ਦੀ ਨਿਵਾਸੀ ਹੈ, ਦੁਗਲਾ ਮਹੱਲੇ ਵਿਖੇ ਆਪਣਾ ਕੋਈ ਨਿੱਜੀ ਕੰਮ ਕਰਕੇ ਉਹ ਵਾਪਸ ਆ ਰਹੀ ਸੀ, ਤਾਂ ਇਹ ਤਿੰਨ ਜਾਣੇ ਜਿਹੜੇ ਮੋਟਰਸਾਈਕਲ ਤੇ ਸਵਾਰ ਹੈ ਉਹ ਦੱਸਿਆ ਜਾ ਰਿਹਾ ਸੀ। ਉਹਨਾਂ ਵਿੱਚੋਂ ਇੱਕ ਜਿਹੜਾ ਨੌਜਵਾਨ ਪਿੱਛੇ ਬੈਠਾ ਸੀ, ਉਤਰ ਕੇ ਉਹ ਲੇਡੀ ਜਿਹੜੀ ਉਹਨੂੰ ਧੱਕਾ ਮਾਰ ਕੇ ਧਰਤੀ ਤੇ ਹੇਠਾਂ ਸਿੱਟ ਦਿੰਦਾ ਤੇ ਉਹਦੀਆਂ ਬਾਲੀਆਂ ਲਾਹ ਕੇ ਤਿੰਨੋਂ ਫਰਾਰ ਹੋ ਜਾਂਦੇ ਆ। ਤੇ ਪੱਚੀ ਤਰੀਕ ਨੂੰ nawanshahr ਬਰਨਾਲਾ ਰੋਡ ਤੇ ਮਨਜੀਤ ਸਿੰਘ, ਜੋ ਬਰਨਾਲਾ ਬਰਨਾਲਾ ਕਲਾਂ ਦਾ ਨਿਵਾਸੀ ਹੈ, ਉਹ ਆਪਣੀ ਬੇਟੀ ਅਤੇ ਘਰਵਾਲੀ ਦੇ ਨਾਲ ਆ ਰਿਹਾ ਸੀ, ਤਾਂ ਇਹ ਪਹਿਲਾਂ ਮੋਟਰਸਾਈਕਲ ਬਰਾਬਰ ਲਾਉਂਦੇ ਆ ਤੇ ਪਿੱਛੇ ਬੈਠਾ ਜਿਹੜਾ ਨੌਜਵਾਨ ਆ, ਸੱਜੇ ਕੰਨ ਦੀ ਵਾਲੀ ਮਨਜੀਤ ਸਿੰਘ ਦੀ ਘਰਵਾਲੀ ਦੀ Snatch ਕਰਕੇ ਇਹ ਭਗੌੜੇ ਹੋ ਜਾਂਦੇ ਆ ਤੇ police ਕੋਲ ਕੰਪਲੇਂਟ ਆਉਂਦੀ ਹੈ। ਉਸ ਤੋਂ ਬਾਅਦ police ਆਪਣਾ ਤੁਰੰਤ ਰਵੱਈਆ ਦਿਖਾਉਂਦੀ ਹੈ, ਪੁਖਤਾ police ਜਿਹੜੀ ਹੈ ਉਹ ਤਫਤੀਸ਼ ਕਰਦੀ ਹੈ, ਹਰ ਇੱਕ ਐਂਗਲ ਤੋਂ ਸੋਚਿਆ ਜਾਂਦਾ ਹੈ, police ਹੁਸ਼ਿਆਰੀ ਨਾਲ ਕੰਮ ਕਰਦੀ ਹੈ, ਚੁਸਤ ਇੰਟੈਲੀਜੈਂਸ ਜਿਹੜੀ ਹੈ ਉਹਨੂੰ ਯੂਜ਼ ਕੀਤਾ ਜਾਂਦਾ। ਔਰ police ਨੂੰ ਇਹ ਵੀ ਪਤਾ ਲੱਗਦਾ ਕਿ ਇਸੇ ਗਰੋਹ ਦਾ ਇੱਕ ਮੈਂਬਰ ਜੋ ਸਕੂਟੀ ਤੇ ਕੁਝ ਦਿਨ ਪਹਿਲਾਂ ਸਤਿਗੁਰ ਨਗਰ ਵਿਖੇ ਪੈਦਲ ਤੁਰੀ ਆਂਦੀ ਔਰਤ, ਅੱਧੀ ਉਮਰ ਦੀ ਔਰਤ, ਉਸ ਦੀ ਚੇਨੀ Snatch ਕਰਨ ਦੀ ਅਸਫਲ ਕੋਸ਼ਿਸ਼ ਕਰਦਾ ਹੈ। ਔਰ ਇਹ ਜਿਹੜਾ ਗਰੋਹ ਆ, ਇਹ ਨਵੇਂ ਸ਼ਹਿਰ 'ਚ ਪੂਰੀ ਤਰ੍ਹਾਂ ਸਰਗਰਮ ਹੈ। ਸੀਸੀਟੀਵੀ ਕੈਮਰੇ ਖੰਗਾਲੇ ਜਾਂਦੇ ਆ, ਤਸੱਲੀ ਬਖਸ਼ ਕੰਮ ਕੀਤਾ ਜਾਂਦਾ ਔਰ police ਇਹਨਾਂ ਦੇ ਟਿਕਾਣੇ ਤੇ ਪਹੁੰਚ ਜਾਂਦੀ ਹੈ ਤੇ ਇਸ ਗਰੋਹ ਦੇ ਮੈਂਬਰ ਜਿਹੜਾ ਪਤੀ ਹੈ ਬਲਜੀਤ ਸਿੰਘ ਤੇ ਪਤਨੀ ਰੇਨੂ ਬਾਲਾ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਔਰ police ਦੀ ਜਿਹੜੀ ਹੈ ਹੁਣ ਸ਼ਲਾਘਾ ਕੀਤੀ ਜਾ ਰਹੀ ਹੈ ਕਿ ਜਿਹੜਾ ਗਰੋਹ ਸਰਗਰਮ ਸੀ, ਜਿਸ ਨੇ ਲੋਕਾਂ ਨੂੰ ਪਰੇਸ਼ਾਨ ਕੀਤਾ ਸੀ, ਉਹਨਾਂ ਨੂੰ ਦਬੋਚ ਲਿਆ ਗਿਆ। ਪਰ ਇੱਕ ਕੱਚ ਹੈ ਕਿ ਚਰਨਜੀਤ ਸਿੰਘ ਜੋ ਤੀਜਾ ਮੈਂਬਰ ਹੈ, ਜੋ ਦਿਓਰ ਹੈ, ਜੋ ਪੱਕਾ ਚੋਰ ਹੈ, ਉਹ ਹਾਲੇ ਵੀ ਭਗੌੜਾ ਹੈ। ਔਰ ਪਤੀ ਪਤਨੀ ਦਿਓਰ ਪੱਕੇ ਚੋਰ ਕਿਉਂ? ਕਿਉਂਕਿ ਪਤੀ ਤੇ ਨੌਂ ਪਰਚੇ ਦੱਸੇ ਜਾ ਰਹੇ ਆ, ਦਿਓਰ ਤੇ ਛੇ ਤੇ ਭਾਬੀ ਤੇ ਦੋ, ਮਤਲਬ ਨੌਂ ਛੇ ਪੰਦਰਾਂ ਦੋ ਸਤਾਰਾਂ। ਵੀ ਕਿਹੜਾ ਤੁਸੀਂ ਪੰਜਾਹ ਪਰਚੇ ਜਾਂ ਸੌ ਪਰਚੇ ਕਰਾ ਕੇ ਮੈਡਲ ਲੈਣਾ ਜਿਹੜਾ ਤੁਸੀਂ ਸੁਧਰਦੇ ਨਹੀਂ ਪਏ। ਤਾਂ police ਨੇ ਹੁਣ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਕੀਤਾ ਹੈ ਔਰ ਸਕੂਟੀ ਰਿਕਵਰ ਕੀਤੀ ਹੈ, ਮੋਟਰਸਾਈਕਲ ਵੀ ਇੱਕ ਜਿਹਦੇ ਨਾਲ ਇਹ ਵਾਰਦਾਤਾਂ ਕਰਦੇ ਸੀ, ਐਚ ਪੀ ਸੈਂਤੀ ਡੀ ਚੌਂਤੀ ਅੜਤਾਲੀ, ਜੋ ਦੱਸਿਆ ਜਾ ਰਿਹਾ ਕਿ ਚੋਰੀ ਦਾ ਮੋਟਰਸਾਈਕਲ ਹੈ, ਜਿਸ ਨੂੰ ਚੰਡੀਗੜ੍ਹੋਂ ਇਸ ਗਰੋਹ ਨੇ ਚੋਰੀ ਕੀਤਾ ਸੀ, ਕਿਉਂਕਿ ਗਰੋਹ ਕੋਈ ਕੰਮ ਕਰਦਾ ਕਹਿੰਦੇ ਕਰਦੇ ਨਹੀਂ। ਔਰ ਮੋਟਰਸਾਈਕਲ ਚੋਰੀ ਦਾ, ਸਕੂਟੀ ਜਿਹੜੀ ਇਹਨਾਂ ਦੀ ਆਪਣੀ ਹੈ ਤੇ ਹੋਰ ਕੀ ਕੀ ਰਿਕਵਰੀ ਹੋਈ ਹੈ, ਆਪਾਂ ਇੱਕ ਵਾਰ ਰੁਖ ਕਰਦੇ ਹਾਂ ਪ੍ਰੈਸ ਕਾਨਫਰੰਸ ਵੱਲ, ਜਿੱਥੇ DSP rajkumar ਆਪਣੇ ਇੰਸਪੈਕਟਰ nawanshahr ਸਿਟੀ ਥਾਣੇ ਤੋਂ ਇੰਸਪੈਕਟਰ ਅਵਤਾਰ ਸਿੰਘ ਅਤੇ ਰਾਹੋਂ ਥਾਣੇ ਤੋਂ ਇੰਸਪੈਕਟਰ ਨੀਰਜ ਕੁਮਾਰ ਉਹਨਾਂ ਨਾਲ ਮੀਡੀਆ ਦੇ ਮੁਖਾਤਿਬ ਹੋ ਰਹੇ ਨੇ। ਦਿਖਾਉਂਦੇ ਮੌਕੇ ਦੀਆਂ ਤਸਵੀਰਾਂ।
ਜਿਹੜੀ ਸੀਗੀ ਇੱਕ ਜਾ ਰਹੀ ਸੀਗੀ, ਉਹਦੇ ਕੋਲੋਂ ਬਾਲੀ ਖੋਹੀ ਸੀ। ਇਸੇ ਤਰ੍ਹਾਂ ਜਿਹੜੀ ਪੱਚੀ ਤਰੀਕ ਨੂੰ ਇੱਥੋਂ ਜਿਹੜੀ ਸੀਗੀ ਇੱਕ ਬਾਲੀ ਖੋਹੀ ਗਈ ਸੀਗੀ ਬਰਨਾਲਾ ਪਿੰਡ ਤੋਂ ਜਿਹੜੀ ਜਾ ਰਹੇ ਸੀਗੇ ਘਰ ਨੂੰ, ਉਹਨਾਂ ਕੋਲੋਂ ਸਿਟੀ ਥਾਣੇ ਦੇ ਵਿੱਚ। ਇਸ ਤੋਂ ਇਲਾਵਾ ਸਤਿਗੁਰ ਨਗਰ ਦੇ ਵਿੱਚ ਵੀ ਕੁਝ ਦਿਨ ਪਹਿਲਾਂ ਅਟੈਂਪਟ ਹੋਈ ਸੀ ਇੱਕ ਲੇਡੀ ਤੋਂ ਚੈਨੀ ਖੋਹਣ ਦੀ। ਸੋ ਇਹ ਜਿਹੜੀਆਂ ਦੋ ਵਾਰਦਾਤਾਂ ਸੀਗੀਆਂ, ਇਹਦੇ 'ਚ ਮੁਕੱਦਮਾ ਦਰਜ ਸੀਗਾ ਥਾਣਾ ਰਾਹੋਂ 'ਚ ਔਰ ਸਿਟੀ nawanshahr 'ਚ। ਸੋ ਇਹਦੀ ਸੰਵੇਦਨਸ਼ੀਲਤਾ ਨੂੰ ਦੇਖਦੇ ਹੋਏ ਦੋਨਾਂ ਐਸਐਚਓ ਵੱਲੋਂ ਬੜੀ ਤਤਪਰਤਾ ਨਾਲ ਕੰਮ ਕਰਦੇ ਹੋਏ ਦੋਸ਼ੀ ਜਿਹੜੇ ਜਿਨ੍ਹਾਂ ਦੀ ਪਹਿਲਾਂ ਸ਼ਨਾਖਤ ਨਹੀਂ ਸੀ, ਉਹਨਾਂ ਦੀ ਸ਼ਨਾਖਤ ਕੀਤੀ। ਜਿਹੜੇ ਪਿੰਡ ਚੂਹੜਪੁਰ ਦੇ ਇੱਕੋ ਪਰਿਵਾਰ ਦੇ ਤਿੰਨ ਮੈਂਬਰ ਹੈਗੇ ਆ, ਪਤੀ, ਪਤਨੀ ਐਂਡ ਦਿਓਰ, ਇਹਨਾਂ ਤਿੰਨਾਂ ਵੱਲੋਂ ਇਹ ਜਿਹੜੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਸੀ, ਜਿਹਦੇ ਵਿੱਚੋਂ ਪਤੀ, ਪਤਨੀ ਬਲਜੀਤ ਸਿੰਘ ਔਰ ਉਹਦੀ ਜਿਹੜੀ ਵਾਈਫ ਹੈਗੀ ਰੇਣੂ ਬਾਲਾ, ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹਨਾਂ ਵਾਰਦਾਤਾਂ 'ਚ ਵਰਤੀ ਗਈ ਐਕਟਿਵਾ, ਮੋਟਰਸਾਈਕਲ ਤੇ ਖੋਹੀ ਹੋਈ ਜਿਹੜੀ ਬਾਲੀ ਹੈ ਉਹ ਬਰਾਮਦ ਕਰ ਲਈ ਗਈ ਹੈ। ਇਸ ਤੋਂ ਇਲਾਵਾ ਜਿਹੜਾ ਤੀਜਾ ਦੋਸ਼ੀ ਹੈ ਉਹਦਾ ਨਾਂ ਚਰਨਜੀਤ ਹੈਗਾ, ਜਿਹੜਾ ਇਹਦਾ ਛੋਟਾ ਭਾਈ ਬਲਜੀਤ ਦਾ, ਉਹ ਜਿਹੜਾ ਫਰਾਰ ਚੱਲਿਆ ਆ ਰਿਹਾ ਤੇ ਉਹਨੂੰ ਵੀ ਜਲਦੀ ਗ੍ਰਿਫਤਾਰ ਕਰ ਲਿਆ ਜਾਊਗਾ।
ਕਿੰਨੇ ਸਾਲਾਂ ਤੋਂ ਕੰਮ ਕਰ ਰਿਹਾ ਸੀ?
ਇਹ ਪਿਛਲੇ ਕਾਫੀ ਸਮੇਂ ਤੋਂ ਜਿਹੜੇ ਬੁਰੀ ਸੰਗਤ 'ਚ ਪਏ ਹੋਏ ਹੈ। ਜਿਹੜਾ ਬਲਜੀਤ ਹੈਗਾ ਇਹਦੇ ਖਿਲਾਫ ਨੌ ਮੁਕੱਦਮੇ ਲੁੱਟ ਖੋਹ ਦੇ ਔਰ ਇਹ ਤੋਂ ਇਲਾਵਾ ਨਸ਼ੇ ਦੇ ਦਰਜ ਹੈ। ਇਸੇ ਤਰ੍ਹਾਂ ਜਿਹੜਾ ਚਰਨਜੀਤ ਹੈਗਾ ਉਹਦੇ ਖਿਲਾਫ ਛੇ ਮੁਕੱਦਮੇ ਦਰਜ ਹੈ ਔਰ ਜਿਹੜੀ ਦੋਸ਼ਣ ਹੈ ਰੇਣੂ ਬਾਲਾ, ਇਹਦੇ ਖਿਲਾਫ ਵੀ ਦੋ ਮੁਕੱਦਮੇ ਪਹਿਲਾਂ ਹੀ ਦਰਜ ਹੈਗੇ। ਸੋ ਇਹਨਾਂ ਦਾ ਜਿਹੜਾ ਪਿਛੋਕੜ ਹੈ ਅਪਰਾਧਿਕ ਹੈ ਔਰ ਇਹਨਾਂ ਨੂੰ ਜਿਹੜਾ ਅੱਜ ਪੇਸ਼ ਅਦਾਲਤ ਕੀਤਾ ਗਿਆ। ਬਲਜੀਤ ਦਾ ਜਿਹੜਾ ਦੋ ਦਿਨ ਦਾ police ਰਿਮਾਂਡ ਹਾਸਲ ਕੀਤਾ ਗਿਆ। ਇਹਨੇ ਇਹ ਵੀ ਮੰਨਿਆ ਆਪਣੀ ਮੁੱਢਲੀ ਪੁੱਛਗਿੱਛ ਕਿ ਗੜ੍ਹਸ਼ੰਕਰ ਦੇ ਹੁਸ਼ਿਆਰਪੁਰ ਏਰੀਏ ਦੇ ਵਿੱਚ ਵੀ ਇਹਨਾਂ ਨੇ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ। ਨਹੀਂ, ਇਹਨਾਂ ਕੋਲ ਹਥਿਆਰ ਕੋਈ ਨਹੀਂ ਸੀਗਾ, ਇਹ ਝਪਟ ਮਾਰ ਕੇ Snatch ਕਰਦੇ ਸੀ। ਸੋ ਜਿਹੜੇ ਇਹਨਾਂ ਦੇ ਦੋਨੋਂ ਐਕਟਿਵਾ ਐਂਡ ਮੋਟਰਸਾਈਕਲ ਹੈਗੇ ਉਹ ਬਰਾਮਦ ਕਰ ਲਏ ਗਏ।
ਰਿਮਾਂਡ ਲਿਆ।
ਰਿਮਾਂਡ ਦੋ ਦਿਨ ਦਾ ਹਾਸਲ ਕੀਤਾ ਗਿਆ ਬਲਜੀਤ ਦਾ ਔਰ ਉਹਦੇ ਕੋਲੋਂ ਪੁੱਛਗਿੱਛ ਕਰਕੇ ਹੋਰ ਸਾਨੂੰ ਵਾਰਦਾਤਾਂ ਜਿਹੜੀਆਂ ਉਹਨੇ ਮੁੱਢਲੀ ਪੁੱਛਗਿੱਛ ਮੰਗੀਆਂ ਗੜ੍ਹਸ਼ੰਕਰ ਏਰੀਏ ਦੇ ਵਿੱਚ, ਉਹਨਾਂ ਦੇ ਵਿੱਚ ਹੋਰ ਵਾਰਦਾਤਾਂ ਦੇ ਖੁਲਾਸੇ ਹੋਣਗੇ।
ਨਵਾਂ ਸਾਡੇ ਕੋਈ ਮਾਮਲੇ ਨਹੀਂ ਇਸ ਤਰ੍ਹਾਂ?
Nawanshahr ਦੇ ਜਿਹੜੇ ਤਿੰਨ ਮਾਮਲੇ ਸਾਡੇ ਹੋਏ ਸੀ, ਉਹ ਤਿੰਨੋਂ ਮਾਮਲੇ ਸੋਲਵ ਹੋ ਗਏ।
ਕਿੰਨੀਆਂ ਵਾਰਦਾਤਾਂ ਮੰਨੀਆਂ ਇਹਨਾਂ ਨੇ?
ਜਿਹੜਾ ਇਹਨੇ ਮੋਟਰਸਾਈਕਲ ਵਰਤਿਆ ਇਹਦੇ ਵਿੱਚ, ਇਹ ਜਿਹੜਾ ਹੈਗਾ ਪਿਛਲੇ ਦਿਨਾਂ 'ਚ ਇਹਨਾਂ ਨੇ ਚੰਡੀਗੜ੍ਹ ਤੋਂ ਚੋਰੀ ਕੀਤਾ ਸੀ ਔਰ ਇਸ ਮੋਟਰਸਾਈਕਲ ਨੂੰ ਇਹਨਾਂ ਵਾਰਦਾਤਾਂ 'ਚ ਇਸਤੇਮਾਲ ਕੀਤਾ ਗਿਆ ਸੀ। ਸੋ ਸਾਡੇ ਕੋਲੋਂ ਉਹ ਮੁਕੱਦਮਾ ਵੀ ਸਾਡਾ ਟਰੇਸ ਹੋ ਗਿਆ, ਜਿਹਦੇ ਵਿੱਚ ਚੰਡੀਗੜ੍ਹ ਦੇ ਵਿੱਚ ਮੁਕੱਦਮਾ ਨੰਬਰ ਇਹਨਾਂ ਦੇ ਖਿਲਾਫ ਦਰਜ ਹੈਗਾ ਔਰ ਚੋਰੀ ਦਾ। ਸੋ ਨਹੀਂ, ਐਕਟਿਵਾ ਜਿਹੜੀ ਹੈਗੀ ਇਹਨਾਂ ਦੀ ਆਪਣੀ ਹੈਗੀ
ਜਿਹੜਾ ਐਕਟਿਵਾ ਹੈਗਾ, ਉਹ ਵੀ ਚੋਰੀ ਦੀ?
ਦੋਸ਼ਣ ਦਾ ਵੀ ਹੈ ਕੋਈ ਮਾਮਲਾ?
ਹੈ। ਦੋਸ਼ਨ ਦਾ ਰਿਮਾਂਡ ਨਹੀਂ ਲਿਆ ਕਿਉਂਕਿ ਦੋਸ਼ਨ ਕੋਲੋਂ ਹੋਰ ਰਿਕਵਰੀ ਨਹੀਂ ਸੀ ਕਰਨੀ। ਸੋ ਇਸ ਕਰਕੇ ਜਿਹੜਾ ਹੈਗਾ ਬਲਜੀਤ ਦਾ ਰਿਮਾਂਡ ਲਿਆ, ਕਿਉਂਕਿ ਬਲਜੀਤ ਕੋਲੋਂ ਜਿਹੜਾ ਇਹ ਸਮਾਨ ਹੈਗਾ ਜਾਂ ਕਿੱਥੇ ਵੇਚਦੇ ਸੀ, ਕੀ ਕਰਦੇ ਸੀ, ਉਹ ਸਾਰਾ ਜਿਹੜਾ ਮੁੱਖ ਆਰੋਪੀ ਸੀਗਾ ਉਹ ਬਲਜੀਤ ਸੀ।
ਲੁੱਟ ਖੋਹ ਦੌਰਾਨ ਕੀ ਕੀ ਅ, ਲੁੱਟਿਆ ਸੀ ਇਹਨਾਂ ਨੇ?
ਇਹ ਝਪਟ ਮਾਰ ਕੇ ਸੋਨਾ ਹੀ ਖੋਹਣ ਦੀ ਕੋਸ਼ਿਸ਼ ਕਰਦੇ, ਸੋਨਾ ਜਾਂ ਚੈਨੀ ਜਿਹੜੀ ਹੈਗੀ ਹੈ ਰਾਹਗੀਰਾਂ ਤੋਂ।
ਰਿਕਵਰ ਹੋਈ ਹੈ?
ਰਿਕਵਰ ਹੋ ਗਈ। ਇਹਦੇ ਕੋਲੋਂ ਬਾਲੀ ਜਿਹੜੀ ਵਾਰਦਾਤ 'ਚ ਵਰਤੀ ਸੀ, ਉਹ ਰਿਕਵਰ ਹੋ ਗਈ।